ਇਹ ਸੁਨੀਲ, ਸੋਰੀ, ਜਿੰਦੂ ਸ਼ਾਹਕੋਟ ਤੇ ਗੋਪੀ ਲੱਖਣ, ਜਿੰਦੂ ਸ਼ਾਹਕੋਟ ਤੇ ਗੋਪੀ ਲੱਖਣ, ਮੇਰੀ ਬੇਨਤੀ ਹੈ, ਇਹ ਮੱਲ ਤਿਆਰੀ ਕਰਨਗੇ। ਇਧਰਲੇ ਪਾਸੇ ਬਹੁਤ ਵੱਡੀ ਕੁਸ਼ਤੀ ਹੈ। ਬਾਕੀ ਵਾਲੇ ਸਾਨੂੰ ਦੇਣ ਜਾਣਕਾਰੀ ਆਪਾਂ। ਹਾਂਜੀ, ਠੀਕ ਹੈ ਜੀ। ਵਰਸਿਸ ਰੋਹਿਤ ਅਜਨਾਲਾ, ਸਹਿਜ ਅਜਨਾਲਾ ਵਰਸਿਸ ਗੁਰਵਿੰਦਰ ਲੱਖਣ ਜੀ। ਇਹ ਮੱਲ ਆਉਣ ਮੈਦਾਨ ਦੇ। ਯਾਰ ਬਹੁਤ ਵਧੀਆ ਭੁਪਿੰਦਰ, ਓਹੋ ਹੋ, ਇਹ ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਬੋਲੇ ਸੋ ਨਿਹਾਲ।
ਭਾਈ ਰੁਕਿਓ, ਰੁਕਿਓ, ਬੜਾ ਰੁਕਿਓ।
ਆ ਕਰ ਲਓ, ਫੋਟੋ ਫੋਟੋ ਕਰ ਲਓ ਜੀ। ਸਾਰੀ ਪੰਚਾਇਤ ਨਾਲ ਜੀ।
ਭਾਈ ਨਾਲ ਹੋਇਓ ਮਾੜਾ ਜਿਹਾ।
ਸਾਰੇ ਨਾਲ ਹੋ ਜੀ, ਸਾਰੀ ਪੰਚਾਇਤ ਸਰਪੰਚ ਸਾਹਿਬ ਜੀ।
ਪਿੱਛੇ ਭਾਈ ਦੇਖੋ ਸਾਹਮਣੇ।
ਬਹੁਤ ਬਹੁਤ ਲੰਗਰ ਨੂੰ ਮੁਬਾਰਕਾਂ। ਹਾਂਜੀ, ਘੁੱਲੇ ਦੀ ਜਿਹੜੀ ਕੁਸ਼ਤੀ ਹੈ ਉਹ ਹੋਵੇਗੀ ਮੈਦਾਨ ਦੇ ਵਿੱਚ ਘੁੱਲਾ ਕਾਂਜਲੀ ਤੇ ਸਿੰਮੂ ਖੇੜਾ। ਘੁੱਲਾ ਕਾਂਜਲੀ ਤੇ ਸਿੰਮੂ ਖੇੜਾ ਦੇ ਮੈਦਾਨ ਦੇ ਵਿੱਚ ਜੀ। ਲੰਗਰ ਵਾਲੇ ਵੀਰਾਂ ਵੱਲੋਂ ਫੇਰ ਬੇਨਤੀ ਹੈ।
ਸਰ, ਅੱਜ ਪਿੰਡ ਕੜਾਲ ਵਿਖੇ ਛਿੰਝ ਮੇਲਾ ਕਰਵਾਇਆ ਜਾ ਰਿਹਾ, ਤੁਸੀਂ ਅੱਜ ਇੱਥੇ ਆਪਣੀ ਪੂਰੀ ਟੀਮ ਨਾਲ ਸ਼ਾਮਲ ਹੋਏ, ਇਸ ਬਾਰੇ ਕੀ ਕਹਿਣਾ?
ਅੱਜ ਕੜਾਲ ਨੋ ਅਬਾਦ ਵਿਖੇ ਪੂਰੀ ਪੰਚਾਇਤ ਵੱਲੋਂ ਜਿਹੜਾ ਛਿੰਝ ਮੇਲਾ ਕਰਾਇਆ ਜਾ ਰਿਹਾ, ਪੰਚਾਇਤ ਦੇ ਵਿੱਚ ਸਾਡੇ ਜੋ ਸਰਪੰਚ ਸਾਹਿਬ ਨੇ ਰਤਨ ਸਿੰਘ ਜੀ, ਸਰਦਾਰ ਜਗੀਰ ਸਿੰਘ ਜੀ ਜੋ ਪੰਚ ਨੇ, ਸਰਦਾਰ ਸੁਖਦੇਵ ਸਿੰਘ ਜੀ, ਡਾਕਟਰ ਸੁਖਦੇਵ ਸਿੰਘ ਜੀ ਤੇ ਸਤਿਆ ਦੇਵੀ ਜੀ, ਜਿਹੜੇ ਪੂਰੀ ਪੰਚਾਇਤ ਵੱਲੋਂ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈਗਾ। ਤੇ ਮੇਰੀ ਹੁਣੀ ਡਿਪਟੀ ਸਾਹਿਬ ਸਰਦਾਰ ਪਿਆਰਾ ਸਿੰਘ ਜੀ ਜੋ ਰਿਟਾਇਰਡ ਡੀਐਸਪੀ ਨੇ, ਇਹਨਾਂ ਨਾਲ ਗੱਲ ਹੋ ਰਹੀ ਸੀ। ਮੈਂ ਇਹਨਾਂ ਨੂੰ ਪੁੱਛਿਆ ਕਿ ਮੇਲਾ ਕਦੋਂ ਦਾ ਹੋ ਰਿਹਾ ਹੈ? ਕਹਿੰਦੇ ਕਿ ਸਾਡੇ ਜਨਮਾਂ ਤੋਂ ਵੀ ਪਹਿਲਾਂ ਦਾ ਹੈ। ਤੇ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਸੱਭਿਆਚਾਰ ਦੀ ਜਿਹੜੀ ਰਵਾਇਤ ਹੈਗੀ ਪੰਜਾਬ ਦੀ, ਇਹਨਾਂ ਨੂੰ ਬਰਕਰਾਰ ਰੱਖਦਿਆਂ ਹੋਇਆ ਪੂਰੇ ਪਿੰਡ ਵਾਸੀ ਜਿਹੜੇ ਹੈਗੇ ਆ ਸਾਲ ਬਾਅਦ ਇਹ ਪ੍ਰੋਗਰਾਮ ਕਰਾਉਂਦੇ ਨੇ। ਤੇ ਅੱਜ ਦੇ ਸਮੇਂ ਦੀ ਲੋੜ ਵੀ ਹੈਗੀ ਆ ਕਿ ਨਸ਼ਿਆਂ ਨੂੰ ਦੂਰ ਕਰਨ ਦੇ ਲਈ ਅਸੀਂ ਖੇਡਾਂ ਨੂੰ, ਆਪਣੇ ਸੱਭਿਆਚਾਰ ਨੂੰ ਜਿਹੜਾ ਹੈਗਾ ਆ ਅਸੀਂ ਹੋਰ ਹੱਲਾਸ਼ੇਰੀ ਦੇਈਏ, ਤਾਂ ਕਿ ਜਿਹੜਾ ਨਸ਼ੇ ਹੈਗੇ ਆ ਉਹ ਖਤਮ ਹੋਣ। ਤੇ ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਵਿੱਚ ਸਰਦਾਰ ਮਲਕੀਤ ਸਿੰਘ ਜੀ ਸਾਬਕਾ ਸਰਪੰਚ ਨੇ, ਬਲਦੇਵ ਸਿੰਘ ਜੀ ਮੋਮੀ ਸਾਹਿਬ, ਬਲਬੀਰ ਸਿੰਘ ਜੀ ਝੰਡ, ਅਮਰਜੀਤ ਸਿੰਘ ਜੀ ਸ਼ਾਹ ਅਤੇ ਦਵਿੰਦਰ ਸਿੰਘ ਜੀ ਰਾਜਾ, ਕਿਰਪਾਲ ਸਿੰਘ ਜੀ, ਸੁਖਦੇਵ ਸਿੰਘ ਜੀ ਗਿੱਲ ਅਤੇ ਸਾਰੇ ਜਿੰਨੇ ਵੀ ਪ੍ਰਬੰਧਕ ਕਮੇਟੀ ਹੈਗੀ ਆ, ਇਸ ਵੇਲੇ ਗੁਰੂ ਘਰ ਦੇ ਨਾਲ ਜੋ ਜੁੜੀ ਹੋਈ ਹੈ, ਉਹ ਗੁਰੂ ਘਰ ਦੀ ਸੇਵਾ ਦੇ ਨਾਲ ਨਾਲ ਇੱਥੇ ਪਿੰਡ ਦੀ ਸੇਵਾ ਦੇ ਨਾਲ ਨਾਲ ਅੱਜ ਜੋ ਇੱਥੇ ਪਹੁੰਚੇ ਹੋਏ ਨੇ, ਮੈਂ ਬਹੁਤ ਸੁਭਾਗਾ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਸਾਡੇ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਅੱਜ ਅਸੀਂ ਇੱਥੇ ਸ਼ਮੂਲੀਅਤ ਕੀਤੀ ਹੈਗੀ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਇਹੀ ਹਮੇਸ਼ਾ ਸੁਨੇਹਾ ਦਿੰਦੇ ਨੇ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਜਿਹੜਾ ਹੈਗਾ ਖੇਡਾਂ ਨੂੰ ਹੋਰ ਜ਼ਿਆਦਾ ਹੱਲਾਸ਼ੇਰੀ ਦੇਣੀ ਚਾਹੀਦੀ ਹੈ। ਤੇ ਮੈਂ ਤੇ ਖੁਸ਼ ਨਸੀਬ ਆ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਤੇ ਸਾਰੀਆਂ ਪ੍ਰਬੰਧਕ ਕਮੇਟੀਆਂ, ਚਾਹੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਹੋਵੇ ਅਤੇ ਚਾਹੇ ਉਹ ਕੋਈ ਪੰਚਾਇਤ ਹੋਵੇ ਜਿਹੜੀ, ਉਹਨਾਂ ਨੂੰ ਵਧਾਈ ਦਿੰਦਾ ਕਿ ਤੁਸੀਂ ਹਰ ਸਾਲ ਇਹ ਪ੍ਰੋਗਰਾਮ ਕਰਾਉਂਦੇ ਹੋ, ਬਹੁਤ ਵਧੀਆ ਉਪਰਾਲਾ ਹੈਗਾ ਜੀ।
ਕੀ ਨਾਮ ਆਪਣਾ?
ਮੇਰਾ ਨਾਮ ਡਾਕਟਰ ਸੁਖਦੇਵ ਗਿੱਲ ਹੈ।
ਮੈਂਬਰ ਤੁਹਾਡੇ ਪਿੰਡ ਕੜਾਲ ਛਿੰਝ ਮੇਲਾ ਕਰਵਾਇਆ ਜਾ ਰਿਹਾ, ਕਿੰਨਾ ਉਤਸ਼ਾਹ ਤੁਹਾਨੂੰ ਅੱਜ ਦੇ ਮੇਲੇ ਦਾ?
ਦੇਖੋ ਜੀ, ਮੈਂ ਮੈਂਬਰ ਪੰਚਾਇਤ ਵੀ ਹਾਂ, ਸਾਡੇ ਸਰਪੰਚ ਰਤਨ ਸਿੰਘ ਤੇ ਸਾਰੀ ਨਾਲ ਪੰਚਾਇਤ ਆ, ਇਹਨਾਂ ਦੀ ਅਗਵਾਈ ਹੇਠ ਇਹ ਦੂਜਾ ਮਤਲਬ ਕਿ ਛਿੰਝ ਮੇਲਾ ਆ। ਪਹਿਲਾਂ ਵੀ 5 ਸਾਲ ਇਹਨਾਂ ਦੀ ਪੰਚਾਇਤ ਰਹੀ ਆ, ਉਦੋਂ ਵੀ ਇਹਨਾਂ ਦੀ ਅਗਵਾਈ ਹੇਠ ਆ, ਹੁਣ ਐਤਕੀ ਫਿਰ। ਤੇ ਬਹੁਤ ਉਤਸ਼ਾਹ ਆ, ਬਹੁਤ ਖੁਸ਼ੀ ਆ ਸਾਰਿਆਂ ਨੂੰ, ਦੂਰੋਂ ਦੂਰੋਂ ਲੋਕ ਆਉਂਦੇ ਦੇਖਣ ਤੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਜਾਂਦਾ ਪਿੰਡ ਵੱਲੋਂ।
ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਪਹਿਲੇ ਸਮੇਂ ਦੀ ਤਾਂ ਹੁਣ ਦੀ 'ਚ ਬਹੁਤ ਡਿਫਰੈਂਸ ਹੈਗਾ, ਕਿਉਂਕਿ ਤਕਨੀਕੀ ਤੌਰ ਤੇ ਵੀ ਹੁਣ ਨਵੇਂ ਤਰੀਕੇ ਨਾਲ ਅੱਜ ਗੇਮਾਂ ਕਰਾਈਆਂ ਨੇ, ਪੁਆਇੰਟ ਪੁਆਇੰਟ ਹਿਸਾਬ ਤੇ ਇਹ ਕਰਾਈਆਂ ਜਾਂਦੀਆਂ। ਪਹਿਲਾਂ ਦੇਸੀ ਕੰਮ ਹੁੰਦੇ ਸੀਗੇ, ਸਿੱਧਾ ਹੀ ਕੰਮ ਢਾਹ ਲਿਆ ਚੱਕ ਲਿਆ, ਪਰ ਹੁਣ ਬਹੁਤ ਚੇਂਜ ਆਈ ਆ ਇਸ ਕੰਮ ਵਿੱਚ।
ਹੁਣ ਸਰ ਹੁਣ ਦੀ ਛਿੰਝਾਂ ਤੇ ਇਨਾਮ ਵੀ ਬੜੇ, ਪਹਿਲਾਂ ਸਮੇਂ ਤੇ ਇਨਾਮ ਵੀ ਨਹੀਂ ਹੁੰਦੇ।
ਬਸ ਇਹੀ ਲੋਕਾਂ ਨੂੰ, ਭਲਵਾਨਾਂ ਨੂੰ, ਵੱਡੇ ਵੱਡੇ ਭਲਵਾਨ ਹੁਣ ਤਾਂ ਹੀ ਬਣਦੇ ਆ ਪਿੰਡਾਂ ਦੇ ਵਿੱਚ, ਕਿਉਂਕਿ ਉਤਸ਼ਾਹ ਉਹਨਾਂ ਨੂੰ ਪਤਾ ਸਾਨੂੰ ਕੁਛ ਨਾ ਕੁਛ ਮਿਲਦਾ, ਪੈਸਾ ਮਿਲਦਾ, ਕਿ ਪਹਿਲਾਂ ਤਾਂ ਫ੍ਰੀ 'ਚ ਹੀ ਘੁਲ ਜਾਂਦੇ ਸੀ ਸਾਰੇ, ਕਿਉਂਕਿ ਹੁਣ ਵੱਧ ਤੋਂ ਵੱਧ ਇਨਾਮ, ਹੁਣ 76,000 ਇਨਾਮ ਥੋੜਾ ਨਹੀਂ ਹੁੰਦਾ ਇੱਕ ਭਲਵਾਨ ਵਾਸਤੇ, ਤੇ ਬਹੁਤ ਵਧੀਆ ਚੀਜ਼ ਹੈ। ਅੱਗੇ ਤੋਂ ਹੋਰ
ਪਿੰਡ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਆਪਣਾ ਕੀ ਮੈਸੇਜ ਦੇਣਾ?
ਪਿੰਡ ਵਾਸੀਆਂ ਨੂੰ ਇਹੀ ਮੈਸੇਜ ਆ ਕਿ ਵੱਧ ਤੋਂ ਵੱਧ ਅੱਗੇ ਤੋਂ ਵੀ ਜੇ ਐਤਕੀ 76, ਅੱਗੇ ਤੋਂ ਲੱਖ ਇਨਾਮ ਕੀਤਾ ਜਾਵੇ, ਕਿਉਂਕਿ ਵੱਧ ਤੋਂ ਵਧੀਆ ਤੋਂ ਵਧੀਆ ਭਲਵਾਨ ਇੱਥੇ ਆਉਣ, ਸੱਦੇ ਜਾਣ ਤੇ ਹੋਰ ਛਿੰਝ ਮੇਲਾ ਵਧੀਆ ਤਰੀਕੇ ਨਾਲ ਕਰਾਇਆ ਜਾਵੇ।
ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਰਤਨ ਸਿੰਘ ਜੀ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਕੜਾਲ ਵਿਖੇ ਛਿੰਝ ਮੇਲਾ ਕਰਵਾਇਆ ਜਾ ਰਿਹਾ, ਕਿੰਨਵਾਂ ਛਿੰਝ ਮੇਲਾ ਵਾ?
ਇਹ 52ਵਾਂ ਛਿੰਝ ਮੇਲਾ ਜੀ ਅਸੀਂ ਕਰਵਾ ਰਹੇ ਹਾਂ, 52 ਸਾਲ ਤੋਂ ਲਗਾਤਾਰ ਕਰਵਾਉਂਦੇ ਹਾਂ।
ਕਿੰਨਾ ਉਤਸ਼ਾਹ ਤੁਹਾਨੂੰ ਅੱਜ ਦੇ ਮੇਲੇ?
ਹਰ ਸਾਲ ਵੱਧ ਤੋਂ ਵੱਧ ਵਧੀਆ ਹੋ ਰਿਹਾ ਹੈ, ਵਧੀਆ ਢੰਗ ਨਾਲ ਮੇਲਾ ਹੋ ਰਿਹਾ ਹੈ। ਇਸ ਸਾਲ ਵੀ ਬਹੁਤ ਵਧੀਆ ਚੋਟੀ ਦੇ ਭਲਵਾਨ ਬੁਲਾਏ ਆ ਤੇ ਬਹੁਤ ਸੋਹਣੇ ਢੰਗ ਨਾਲ ਛਿੰਝ ਮੇਲਾ ਹੋਊਗਾ ਜੀ।
ਅੱਜ ਦੇ ਛਿੰਝ ਮੇਲੇ ਤੁਹਾਨੂੰ ਕਿੰਨਾ ਕੁ ਉਤਸ਼ਾਹ ਹੋਈ?
ਬਹੁਤ ਉਤਸ਼ਾਹ ਵਾ ਜੀ, ਸਾਨੂੰ ਸਾਰੇ ਨਗਰ ਨੂੰ ਹੀ ਉਤਸ਼ਾਹ ਵਾ, ਬਹੁਤ ਵਧੀਆ।
ਸਰਪੰਚ ਸਾਹਿਬ, ਜਿਹੜਾ ਅੱਜ ਦਾ ਛਿੰਝ ਮੇਲਾ ਵਾ, ਇੱਥੇ ਪਲੇਅਰ ਆ ਕਿੱਥੋਂ ਕਿੱਥੋਂ ਖੇਡਣ ਵਾਲੇ ਆ ਰਹੇ ਆ? ਟੀਮਾਂ ਜਿਹੜੀਆਂ ਆ ਰਹੀਆਂ।
ਪਲੇਅਰ 10 ਅਖਾੜਿਆਂ ਦੇ ਪਲੇਅਰ ਆ ਰਹੇ ਆ ਜੀ, ਤੇ ਦੋ ਕੁਸ਼ਤੀਆਂ ਪਟਕੇ ਦੀ 1 ਨੰਬਰ ਦੀ, 2 ਨੰਬਰ ਦੀਆਂ ਕੁਸ਼ਤੀਆਂ ਹੋਣੀਆਂ ਵਾ, ਤੇ 10 ਅਖਾੜਿਆਂ ਦੇ ਪਹਿਲਵਾਨ ਆਪਣੇ ਜ਼ੋਰ ਦਿਖਾਉਣਗੇ।
ਸਰਪੰਚ ਸਾਹਿਬ, ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਪ੍ਰਾਈਜ਼ 76,000 ਫਸਟ ਪ੍ਰਾਈਜ਼ ਵਾ, 41,000 ਸੈਕਿੰਡ ਪ੍ਰਾਈਜ਼।
ਜਿਹੜਾ ਅੱਜ ਦਾ ਛਿੰਝ ਮੇਲਾ ਹੈ, ਇਸ ਵਿੱਚ NRI ਵੀਰ ਤੇ ਗ੍ਰਾਮ ਪੰਚਾਇਤ ਦਾ ਕਾਫੀ ਸਹਿਯੋਗ ਹੋਣਾ।
ਸਾਰੇ ਸੰਗਤ ਦਾ ਸਹਿਯੋਗ ਆ ਜੀ, ਨਗਰ ਨਿਵਾਸੀਆਂ ਦਾ, ਸਾਰੀ ਸੰਗਤ ਦਾ ਸਹਿਯੋਗ।
NRI ਵੀਰਾਂ ਦਾ, ਸਾਰਿਆਂ ਦੇ।
ਜਿਹੜੇ ਦਰਸ਼ਕ ਦੂਰੋਂ ਦੂਰੋਂ ਦੇਖਣ ਆਏ ਆ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧਕ ਕੋ ਤੁਸੀਂ ਦੇਖਦੇ ਹੀ ਆ, ਜੋ ਕੋਈ ਸਾਹਮਣੇ ਹੀ ਆ ਤੁਹਾਡੇ।
ਸਾਫ
ਹਾਂ, ਬੈਠਣ ਵਾਸਤੇ ਲੰਗਰ ਪਾਣੀ ਦਾ ਕੀਤਾ ਗਿਆ ਵਾ, ਦਿੱਤਾ ਗਿਆ ਸਾਰਾ ਕੁਝ।
ਬੈਠਣ ਵਾਸਤੇ ਕੁਰਸੀਆਂ ਲਾਈਆਂ ਗਈਆਂ, ਪੀਣ ਵਾਸਤੇ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਜੀ। ਹਾਂਜੀ।
ਸਰਪੰਚ ਸਾਹਿਬ, ਆਪਣੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਮੈਸੇਜ ਆ ਵੀ ਨਸ਼ਿਆਂ ਤੋਂ ਬਚੋ ਤੇ ਖੇਡਾਂ ਵੱਲ ਧਿਆਨ ਦਿਓ।
ਵਾਹਿਗੁਰੂ ਜੀ ਕੀ ਫਤਿਹ। ਕੜਾਲ ਨੋ ਅਬਾਦ ਦੀ ਸਾਰੀ ਸੰਗਤ ਵੱਲੋਂ ਮਿਲ ਕਰਕੇ ਜੋ ਹਰ ਸਾਲ ਛਿੰਝ ਮੇਲਾ ਮਨਾਇਆ ਜਾਂਦਾ ਹੈ, ਇਸ ਵਾਰ ਇਹ 52ਵਾਂ ਛਿੰਝ ਮੇਲਾ ਹੈ, ਜਿਸ ਦੇ ਵਿੱਚ ਸਾਰੇ ਪਤਵੰਤੇ ਸੱਜਣਾਂ ਵੱਲੋਂ, ਨਗਰ ਦੀ ਸੰਗਤ ਵੱਲੋਂ ਅੱਜ ਅਖਾੜਾ ਜਿਹੜਾ ਹੈ ਇਹ ਸ਼ੁਰੂ ਕਰਨ ਜਾ ਰਹੇ ਹਾਂ। ਸਾਰੀ ਸੰਗਤ, ਸਰਪੰਚ ਸਾਹਿਬ, ਸਾਰੀ ਪੰਚਾਇਤ ਮੌਜੂਦ ਹੈ, ਸਾਰੀ ਗੁਰਦੁਆਰਾ ਕਮੇਟੀ, ਨਗਰ ਦੇ ਸਾਰੇ ਪਤਵੰਤੇ ਸੱਜਣ।